ਇਹ ਗੱਣਾ ਚੁੰਨਾਗੀ ਮਤਲਬ ਮੈਨੂੰ ਬਹੁਤ ਵਧੀਆ ਮੌਕਾ ਮਿਲਿਆ ਕਿ ਮੈਂ ਪੰਜਾਬ ਦਾ ਨਾਮ ਰੋਸ਼ਨ ਕਰਾਂ ਤੇ ਮਤਲਬ ਪੂਰੇ ਜੀ ਜਾਨ ਲਾ ਕੇ ਖੇਡਾਂ ਤੁਹਾਡੀ ਟ੍ਰੇਨਿੰਗ ਕਿੱਦਾਂ ਚੱਲੀ ਇੱਥੇ ਮੇਰੀ ਟ੍ਰੇਨਿੰਗ ਬਹੁਤ ਵਧੀਆ ਚੱਲ ਰਹੀ ਹੈ ਇੱਥੇ 6-7 ਸਾਲ ਹੋ ਗਏ ਮੈਨੂੰ ਡ੍ਰੀਮ ਕ੍ਰਿਕਟ ਅਕੈਡਮੀ ਵਿੱਚ ਪ੍ਰੈਕਟਿਸ ਕਰਦਿਆਂ ਤੇ ਮੈਨੂੰ ਮਤਲਬ ਬੋਲ ਹੀ ਬਹੁਤ ਹੀ ਮਿਹਨਤ ਕੀਤੀ ਹੈ ਮੈਂ ਮਤਲਬ ਕਿ ਸਟੇਟ ਖੇਡਣ ਵਾਸਤੇ ਪੰਜਾਬ ਦਾ ਨਾਮ ਰੋਸ਼ਨ ਕਰਨ ਵਾਸਤੇ ਤੁਹਾਡੇ ਕੋਚ ਸਾਹਿਬ ਦਾ ਨਾਮ ਕੀ ਮੇਰਾ ਕੋਚ ਮੇਰੇ ਕੋਚ ਸਾਹਿਬ ਦਾ ਨਾਮ ਅਸ਼ਤਵੀਰ ਸਿੰਘ ਸਕੂਲ ਦੇ ਟੀਚਰਾਂ ਵੱਲੋਂ ਕਿੰਨਾ ਕੋਈ ਸਮਰਥਨ ਮਿਲਦਾ ਤੁਹਾਨੂੰ ਉਹ ਵੀ ਮਰੇ ਸਕੂਲ ਦੇ ਟੀਚਰਾਂ ਵੱਲੋਂ ਬਹੁਤ ਸਾਥ ਮਿਲਦਾ ਮੈਨੂੰ ਕ੍ਰਿਕਟ ਖੇਡਣ ਵਾਸਤੇ ਉਹ ਵੀ ਚੁੰਦੇ ਆ ਕਿ ਮਤਲਬ ਸਾਡੇ ਜ਼ਿਲ੍ਹੇ ਦਾ ਮੁੰਡਾ ਬਹੁਤ ਅੱਗੇ ਜਾਵੇ ਅਮਰਸਰ ਜ਼ਿਲ੍ਹੇ ਚ ਇੱਕੋ ਖਿਡਾਰੀ ਕਿੱਜਾ ਹੋਰੇ ਕੋ ਖਿਡਾਰੀ ਆ ਨਹੀਂ ਅਮਰਸਰ ਜ਼ਿਲ੍ਹੇ ਵਿੱਚ ਇੱਕਲੋਤਾ ਹੀ ਖਿਡਾਰੀ ਹਾਂ ਮੈਂ ਹੁਣ ਜਿੱਦਾਂ ਜਾ ਰਹੇ ਜੇ ਮੈਚ ਖੇਡਣਾਂ ਸੀ ਯਾਰ ਕਿਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਮੈਨੂੰ ਬਹੁਤ ਕਿੰਨੀ ਕੀ ਕਹਿਣਾ ਚਾਹੋਗੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ ਹਾਂਜੀ ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਮੈਂ ਮਤਲਬ ਖੇਡਣ ਜਾ ਰਿਹਾ ਹਾਂ ਕਰਨਾਟਕਾ ਵਿਜੇ ਮਰਚੰਟ ਟਰਾਫੀ ਅੰ ਤੇ ਘਰ ਜਿਆ ਦਾ ਨਾਮ ਰੋਸ਼ਨ ਕਰੀਂ ਪੰਜਾਬ ਵੱਲੋਂ ਖੇਡੋਂ ਤੋਂ ਬਾਅਦ ਅਗਲਾ ਤੁਹਾਡਾ ਸੁਪਨਾ ਕੀ ਹੈ ਮੇਰਾ ਅਗਲਾ ਸੁਪਨਾ ਹੈ ਕਿ ਮੈਂ ਇੰਡੀਆ ਖੇਡਾਂ ਇੱਕ ਦਿਨ ਤੇ ਮਤਲਬ ਆਪਣੇ ਮੈਂ ਪਿੰਡ ਦਾ ਨਾਮ ਦੇ ਅੰਮਰਸਰ ਜ਼ਿਲ੍ਹੇ ਦਾ ਆਪਣੀ ਅਕੈਡਮੀ ਦਾ ਨਾਮ ਰੋਸ਼ਨ ਕਰਾਂ ਮਜੀਨਾ ਆਪਣਾ ਜੀ ਮੇਰਾ ਨਾਂਜੀ ਦਰਬਖ ਸਿੰਘ ਜੋਹੜਾ ਤੁਹਾਡਾ ਬੇਟਾ ਜਿਹੜਾ ਮਤਲਬ ਪੰਜਾਬ ਵਿੱਚੋਂ ਕ੍ਰਿਕਟ ਟੀਮ ਦੇ ਬੋਲਿੰਗ ਵਿੱਚ ਸਿਲੈਕਟ ਹੋਇਆ ਹੈ ਕੀ ਕਿੱਦਾਂ ਦਾ ਲੱਗਦਾ ਤੁਹਾਨੂੰ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਮਤਲਬ ਪੂਰੇ ਪੰਜਾਬ ਦੇ ਵਿੱਚੋਂ 18 ਬੱਚੇ ਨਿਕਲੇ ਆ 60ਾਂ ਬੱਚਿਆਂ ਚੋਂ ਤੇ ਉਹਦੇ ਵਿੱਚ ਸਾਡਾ ਬੱਚਾ ਵੀ ਜਿਹੜਾ ਉਹ ਭਾਗ ਲੈ ਰਿਹਾ ਵਾ 18 ਬੱਚਿਆਂ ਦੇ ਵਿੱਚੋਂ ਅੰਮ੍ਰਿਤਸਰ ਦਾ ਇਕਲੌਤਾ ਬਾਈ ਬੇਟਾ ਜਿਹੜਾ ਮੇਰਾ ਵਾ ਸਾਡਾ ਬੱਚਾ ਵਾ ਇਹ ਕਿਹੜੀ ਕਾੜੀ ਦੇ ਵਿੱਚ ਇਹਨੇ ਕੁਝ ਕੁ ਲਈ ਕਿੰਨੇ ਸਾਲ ਲਈ ਇਹ ਜੀ ਡ੍ਰੀਮ ਕ੍ਰਿਕਟ ਅਕੈਡਮੀ ਆ ਗੈਰੀ ਮੰਡੀ ਜਿੰਡਾੜਾ ਗੁਰੂ ਦੇ ਕੋਲੇ ਗੈਰੀ ਮੰਡੀ ਵਿਖੇ ਜਿੰਡਾੜਾ ਗੁਰੂ ਦੇ ਕੋਲ ਤੇ ਉੱਥੇ 7-8 ਸਾਲ ਤੋਂ ਇਹ ਟ੍ਰੇਨਿੰਗ ਲੈ ਰਿਹਾ ਵਾ ਤੇ ਸਤਵੀਰ ਸਿੰਘ ਕੋਚ ਆ ਬਹੁਤ ਮਿਹਨਤੀ ਕੋਚ ਸਾਹਿਬਾ ਤੇ ਬਹੁਤ ਗੈਰੀ ਮਿਹਨਤ ਕਰਵਾ ਰਿਹਾ ਕਿੱਦਾਂ ਦਾ ਮਤਲਬ ਤੁਹਾਨੂੰ ਇਹਨਾਂ ਨੇ ਕਿੱਦਾਂ ਦਾ ਸਕੂਲ ਵੱਲੋਂ ਜਾਂ ਤੁਹਾਡੇ ਮਾਪਿਓ ਵੱਲੋਂ ਕਿੱਦਾਂ ਦਾ ਸਮਰਥਨ ਦਿੱਤਾ ਜਾਂਦਾ ਬੱਚੇ ਨੂੰ ਮਾਪਿਆਂ ਵੱਲੋਂ ਜਿੰਨਾ ਫੁੱਲ ਸਪੋਰਟ ਹੁੰਦੀ ਹੈ ਜੀ ਉਤ ਕਰਨੀ ਹੁੰਦੀ ਤੁਹਾਨੂੰ ਪਤਾ ਹੀ ਆ ਵਾਦ ਤੋਂ ਵਾਦ ਐਫਰਟ ਕਰਨੇ ਹੁੰਦੇ ਬੱਚਿਆਂ ਦੇ ਨਾਲ ਕਿ ਬੱਚਾ ਸਾਡਾ ਜਿਹੜਾ ਅੱਗੇ ਨਿਕਲ ਜੇ ਇਹਦਾ ਸ਼ੁਰੂ ਤੋਂ ਹੀ ਮਤਲਬ ਕਿ ਡ੍ਰੀਮ ਸੀ ਕਿ ਮੈਂ ਕ੍ਰਿਕਟ ਦੇ ਫੀਲਡ ਦੇ ਵਿੱਚ ਅੱਗੇ ਜਾਣਾ ਵਾ ਸੋ ਸਾਨੂੰ ਲੱਗਦਾ ਕਿ ਉਹ ਹੁਣ ਜਿਹੜਾ ਇਹਦਾ ਡ੍ਰੀਮ ਹੈ ਉਹ ਸাকার ਹੁੰਦਾ ਜਿਹੜਾ ਉਹ ਨਜ਼ਰ ਆ ਰਿਹਾ ਵਾ ਫੀਲਡ ਵਿੱਚ ਕਿੱਦਾਂ ਦਾ ਹਾਂਜੀ ਖੇਡ ਦੇ ਵਿੱਚ ਤੇ ਚਲੋ ਸਾਰੇ ਹੀ ਵਧੀਆ ਹੀ ਹੁੰਦੇ ਆ ਬਟ ਇਹ ਆ ਵੀ ਚਲੋ ਇਹ ਮਿਹਨਤ ਜਿੱਦਾਂ ਕਰਦਾ ਉਹਦੇ ਹਿਸਾਬ ਨਾਲ ਬਹੁਤ ਵਧੀਆ ਪੰਜਾਬ ਦੇ ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਦੇ ਨੌਜਵਾਨਾਂ ਨੂੰ ਇਹੇ ਸੰਦੇਸ਼ ਦੇਣਾ ਚਾਹਾਂਗੇ ਵੀ ਨਸ਼ੇ ਛੱਡ ਕੇ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਤੁਸੀਂ ਖੇਡਾਂ ਨੂੰ ਪ੍ਰਮੋਟ ਕਰੋ ਖੇਡਾਂ ਦੇ ਵਿੱਚ ਆਓ ਤੁਸੀਂ ਇੱਥੇ ਵੇਖ ਹੀ ਲੈ ਕੇ ਟੱਕਰ ਅਕੈਡਮੀ ਆ ਜਾਏ ਡ੍ਰੀਮ ਕ੍ਰਿਕਟ ਅਕੈਡਮੀ ਬੱਚੇ ਲੱਗੇ ਹੋਏ ਆ ਸੋ ਮੈਂ ਅਹੀ ਤੇ ਇਹੋ ਕਹਾਂਗੇ ਕਿ ਬੱਚਿਆਂ ਨੂੰ ਖੇਡਾਂ ਪ੍ਰਤੀ ਜਿਹੜਾ ਜਾਗਰੂਕ ਹੋਣਾ ਚਾਹੀਦਾ ਖੇਡਾਂ ਪ੍ਰਤੀ ਜਿਹੜਾ ਅੱਗੇ ਹੋਣਾ ਚਾਹੀਦਾ ਠੀਕ ਤੁਹਾਡੀ ਟੀਮ ਦੇ ਵਿੱਚੋਂ ਬੱਚ ਸੋ ਲੈ ਅੰਡਰ 16 ਦੇ ਵਿੱਚ ਮੈਚ ਕਿੱਧਨ ਜਾ ਰਿਹਾ ਵਾ ਠੀਕ ਕਹਿਣਾ ਜੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਜੈ ਪ੍ਰਤਾਪ ਜੋਲ ਪਿਛਲੇ ਲੰਬੇ ਸਮੇਂ ਤੋਂ ਬਹੁਤ ਵਧੀਆ ਪ੍ਰੈਕਟਿਸ ਕਰ ਰਿਹਾ ਪਿਛਲੇ 5-6 ਸਾਲ ਤੋਂ ਤੇ ਅੱਜ ਨੂੰ ਜਿਹੜੀ ਮਿਹਨਤ ਦਾ ਫਲ ਮਿਲਿਆ ਜੀ ਤੇ ਅੰਡਰ 16 ਵਿਜੀ ਮਰਚੰਟ ਟਰਾਫੀ ਆ ਕਿ ਕਰਨਾਟਕਾ ਹੋ ਰਹੀ ਆ ਉੱਥੇ ਜਾ ਰਿਹਾ ਕੱਲ ਉਥੋਂ ਕੱਲ ਇੱਥੋਂ ਚੱਲ ਜਾਊਗਾ ਕਿੰਨਾ ਜੀ ਆਪਣਾ ਕਿੰਨੇ ਸਾਲ ਤੋਂ ਤੁਹਾਡੇ ਫੇਰ ਰਿਹਾ ਤੇ ਇਹ ਨਾਲ ਗੇਂਦਬਾਜ਼ੀ ਦੇ ਨਾਲ ਆਪਣਾ ਬੈਟਸਮੈਨ ਹਾਂ ਇਹ ਪਿਛਲੇ 6-7 ਸਾਲ ਤੋਂ ਮੇਰੇ ਕੋਲ ਪ੍ਰੈਕਟਿਸ ਕਰ ਰਿਹਾ ਜੀ ਇਹ ਫਾਸਟ ਬੋਲਰ ਹੁੰਦੇ ਨਾਲ ਇੱਕ ਬੈਟਸਮੈਨ ਵੀ ਬਹੁਤ ਅੱਛਾ ਵਾ ਜਿਹੜਾ ਪੰਜਾਬ ਨੂੰ ਇਹ ਬਹੁਤ ਹੈਲਪਫੁਲ ਰਹੂਗਾ ਇਹ ਪੰਜਾਬ ਲਈ ਤੇ ਬੈਟਿੰਗ ਵੀ ਬਹੁਤ ਵਧੀਆ ਕਰਦਾ ਹੈ ਨਾਲ ਤੁਸੀਂ ਇਹਨੂੰ ਜੈਪ੍ਰਤਾਪ ਨੂੰ ਕਿਹੜੇ ਨਜ਼ਰੀਏ ਨਾਲ ਵੇਖਦੇ ਹੋ ਜੈਪ੍ਰਤਾਪ ਨੂੰ ਮੈਂ ਨਜ਼ਰੀਏ ਨਾਲ ਵੇਖਦਾ ਜੀ ਇਹ ਬਹੁਤ ਵਧੀਆ ਮੈਨੂੰ ਆਸ ਹੈ ਕਿ ਇਹ ਇੰਡੀਆ ਦਾ ਅੰਡਰ 16 ਦਾ ਹਾਈਐਸਟ ਵਿਕਟੇਕਰ ਬਣ ਕੇ ਉੱਥੋਂ ਨਿਕਲੂਗਾ ਕਿਹੜੀ ਟੀਮ ਵੱਲ ਕਿਹੜੀ ਟੀਮ ਵੱਲ ਜਾ ਰਹੀ ਹੈ ਇਹ ਡ੍ਰੀਮ ਕ੍ਰਿਕਟ ਅਕੈਡਮੀ ਤੇ ਪ੍ਰੈਕਟਿਸ ਕੀਤੀ ਹੈ ਨੇ ਜੀ ਤੇ ਹੁਣ ਪੰਜਾਬ ਦੀ ਟੀਮ 15 ਮੈਂਬਰ ਜਿਹੜੀ ਪੰਜਾਬ ਦੀ ਟੀਮ ਚੁਣੀ ਗਈ ਹੈ ਵਿਜੇ ਮੈਟਨ ਟਰਾਫੀ ਲਈ ਉਹਦੇ ਲਈ ਕਰਨਾਟਕ ਜਾ ਰਹੀ ਹੈ ਕਿਹ ਅਮਰੀ ਸਰ ਤੋਂ ਹੋਰ ਵੀ ਕੋਈ ਬੱਚਾ ਸਿਲੈਕਟ ਹੋਇਆ ਨਹੀਂ ਅਮਰੀ ਸਰ ਤੋਂ ਇੱਕ ਲਲਤਾਈ ਹੈ ਬੱਚਾ ਏ ਜਿਹੜਾ ਸਿਲੈਕਟ ਹੋਇਆ ਜ਼ਿਲ੍ਹੇ ਚ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਉਹ ਸਾਡੀ ਡ੍ਰੀਮ ਕ੍ਰੀਡ ਅਕੈਡਮੀ ਦੇ ਵਿੱਚੋਂ ਜਿਹੜਾ ਉਹ ਨਿਕਲਿਆ ਕਰਨਾਟਕ ਦੇ ਵਿੱਚ ਜਿਹੜੀ ਆਪਣਾ ਟਰਾਫੀ ਹੈ ਕਿੰਨੇ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਇਹ 6 ਤਰੀਕ ਤੋਂ ਸ਼ੁਰੂ ਹੋ ਰਹੀ ਹੈ ਜੀ ਪਹਿਲਾ ਮੈਚ ਇਹਨਾਂ ਦਾ ਦਿੱਲੀ ਨਾਲ ਆ ਤੇ ਸ਼ਮੋਗਾ ਸਿਟੀ ਆ ਕਰਨਾਟਕਾ ਦੀ ਉੱਥੇ ਹੀ ਟਰਾਫੀ ਜਿਹੜੀ ਹੈ ਹੋ ਰਹੀ ਹੈ মোডাকে <im> মোডাকে